ਇਸ ਵੇਲੇ ਅਸੀਂ ਖੜੇ ਹਾਂ ਫਗਵਾੜਾ ਦੇ ਉਸ ਫਲਾਈਓਵਰ ਪੁਲ ਦੇ ਉੱਪਰ, ਜਿਸ ਪੁਲ ਤੋਂ ਦੀ ਟ੍ਰੈਫਿਕ ਬਹੁਤ ਜ਼ਿਆਦਾ ਹੈਵੀ ਨਿਕਲਦੀ ਹੈ ਔਰ ਇਸ ਸੜਕ ਨੂੰ ਸਾਹ ਨਹੀਂ ਆਉਂਦਾ। ਪਰ ਅੱਜ ਭਾਰਤੀ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਹੋਣ ਕਰਕੇ ਬਿਲਕੁਲ ਟ੍ਰੈਫਿਕ ਬੰਦ ਹੈ। ਇਸ ਸੜਕ ਦੇ ਉੱਪਰ ਕ੍ਰਿਕਟ ਖੇਡੀ ਜਾ ਸਕਦੀ ਹੈ। ਮੁਕੰਮਲ ਤੌਰ ਤੇ ਇਸ ਵੇਲੇ ਇਹ ਬੰਦ ਹੈ ਫਗਵਾੜਾ, ਔਰ ਇਸ ਰੋਡ ਤੇ ਅੱਗੇ ਜਾ ਕੇ ਧਰਨਾ ਲਾਇਆ ਹੋਇਆ ਹੈ। ਵੱਖ-ਵੱਖ ਕਿਸਾਨ ਜਥੇਬੰਦੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ ਇਹ ਪੰਜਾਬ ਬੰਦ ਦਾ ਸੱਦਾ ਸੀ, ਜਿਸ ਨੂੰ ਬਹੁਤ ਹੀ ਵੱਡਾ ਹੁੰਗਾਰਾ ਮਿਲਿਆ। ਆਓ ਦੇਖੀਏ Mangal seventh Son YouTube channel ਦੀ ਇੱਕ ਰਿਪੋਰਟ। ਇਹ ਫਗਵਾੜਾ ਦਾ ਬੱਸ ਸਟੈਂਡ ਹੈ, ਨਾਲ ਟ੍ਰੈਫਿਕ ਪੁਲਿਸ ਹੈ ਜਿਨ੍ਹਾਂ ਦਾ ਇੱਥੇ ਦਫ਼ਤਰ ਹੈ, ਪੋਸਟ ਹੈ, ਔਰ ਬੱਸ ਸਟੈਂਡ ਬਿਲਕੁਲ ਬੰਦ ਹੈ। ਜਿੰਨੀਆਂ ਦੁਕਾਨਾਂ ਨੇ ਬਿਲਕੁਲ ਬੰਦ ਨੇ ਔਰ ਇੱਥੋਂ ਅਣਗਿਣਤ ਬੱਸਾਂ ਨਿਕਲਦੀਆਂ ਨੇ, ਹੈਵੀ ਟ੍ਰੈਫਿਕ ਨਿਕਲਦਾ ਹੈ। ਸੜਕ ਕ੍ਰਾਸ ਕਰਨ 'ਚ ਬਹੁਤ ਵੱਡੀ ਦਿੱਕਤ ਆਉਂਦੀ ਹੈ, ਪਰ ਇਸ ਵੇਲੇ ਪੰਜਾਬ ਬੰਦ ਦੇ ਕਾਲ ਹੋਣ ਕਰਕੇ ਬਿਲਕੁਲ ਖਾਲੀ ਦਿਖਾਈ ਦੇ ਰਿਹਾ ਹੈ। ਲੋਕਲ ਇੱਕਾ ਦੁੱਕਾ ਈ ਰਿਕਸ਼ਾ ਵਗੈਰਾ ਚੱਲ ਰਹੇ ਨੇ ਜਾਂ ਮੋਟਰਸਾਈਕਲ ਵਾਲੇ, ਉਹ ਜਿਨ੍ਹਾਂ ਨੇ ਉਸ ਧਰਨੇ 'ਚ ਪਹੁੰਚਣਾ ਜਾਂ ਫਿਰ ਕੋਈ ਲੋਕਲ ਕੋਈ ਮਾੜਾ ਮੋਟਾ ਕੰਮ ਕਰਨਾ ਹੈ। ਬਿਲਕੁਲ ਇਸ ਵੇਲੇ ਜਿਹੜੀ ਮਾਰਕੀਟ ਹੈ, ਜੇ ਦੂਜੀ ਸਾਈਡ ਤੇ ਵੀ ਦੇਖਿਆ ਜਾਵੇ ਤਾਂ ਬੰਦ ਦਿਖਾਈ ਦੇ ਰਹੀ ਹੈ। ਅੱਗੇ ਬਿਲਕੁਲ ਜੀਟੀ ਰੋਡ ਦੇ ਉੱਪਰ ਧਰਨਾ ਲਗਾਇਆ ਟ੍ਰੈਫਿਕ ਨੂੰ ਰੋਕਣ ਦੇ ਲਈ, ਔਰ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਹਨਾਂ ਨੂੰ ਖੁੱਲ੍ਹ ਦਿੱਤੀ ਹੈ ਲੰਘਣ ਦੇ ਲਈ। ਔਰ ਐਤਕੀ ਲੋਕਾਂ ਨੇ ਵੀ ਇਸ ਬੰਦ ਦੀ ਕਾਲ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ ਔਰ ਖੁਦ ਲੋਕ ਬਾਹਰ ਨਹੀਂ ਨਿਕਲ ਰਹੇ। ਜਿਹਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ ਉਹ ਹੀ ਘਰ ਤੋਂ ਬਾਹਰ ਨਿਕਲ ਰਿਹਾ। ਪੁਲਿਸ ਨੇ ਇੱਥੇ ਵੀ ਬੈਰੀਕੇਡ ਲਾ ਕੇ ਇਸ ਰਸਤੇ ਨੂੰ ਰੋਕਿਆ ਹੋਇਆ ਤਾਂ ਜੋ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਬਿਲਕੁਲ ਹੀ ਰੋਡ ਦੇ ਉੱਪਰ ਇਸ ਵੇਲੇ ਟੈਂਟ ਲਾ ਕੇ ਰੋਕਿਆ ਹੋਇਆ ਔਰ ਜਿਹੜੇ ਲੀਡਰ ਨੇ ਉਹ ਭਾਸ਼ਣ ਦੇ ਰਹੇ ਨੇ, ਦੱਸ ਰਹੇ ਨੇ ਕਿ ਇਹ ਬੰਦ ਦੀ ਕਾਲ ਕਿਉਂ ਦਿੱਤੀ ਗਈ ਹੈ।
ਕਾਫੀ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਨੇ, ਕਿਸਾਨ ਵੀ ਨੇ, ਮਜ਼ਦੂਰ ਵੀ ਨੇ ਔਰ ਹੋਰ ਵੀ ਬਹੁਤ ਸਾਰੀਆਂ ਅਜਿਹੀਆਂ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਨਾਲ ਸੰਬੰਧਿਤ ਨੇ, ਉਹ ਇਸ ਧਰਨੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਜਿੱਥੇ ਵੀ ਕਿਸਾਨ ਜਥੇਬੰਦੀਆਂ ਕੋਈ ਧਰਨਾ ਲਾਉਂਦੀਆਂ ਨੇ, ਮੁਜ਼ਾਹਰਾ ਕਰਦੀਆਂ ਨੇ, ਉੱਥੇ ਲੰਗਰਾਂ ਦੇ ਪ੍ਰਬੰਧ ਨਾਲ ਦੀ ਨਾਲ ਕੀਤੇ ਜਾਂਦੇ ਨੇ। ਇਸ ਵੇਲੇ ਚਾਹ ਦਾ ਲੰਗਰ ਚੱਲ ਰਿਹਾ ਹੈ। ਟਰਾਲੀਆਂ ਤੇ ਲਿਆ ਕੇ ਚਾਹ ਦੇ ਲੰਗਰ ਰੱਖੇ ਹੋਏ ਨੇ ਔਰ ਸੰਗਤਾਂ ਬੜੇ ਪਿਆਰ ਨਾਲ ਨਾਲ ਛਕ ਰਹੀਆਂ ਨੇ ਤੇ ਨਾਲ ਦੀ ਨਾਲ ਹੀ ਇਸ ਧਰਨੇ ਦੀ ਹਮਾਇਤ ਕਰ ਰਹੀਆਂ ਨੇ। ਪਾਣੀ ਦਾ ਪ੍ਰਬੰਧ, ਚਾਹ ਦਾ ਪ੍ਰਬੰਧ, ਖਾਣੇ ਦਾ ਪ੍ਰਬੰਧ ਸਾਰਾ ਕੁਝ ਕੀਤਾ ਹੋਇਆ।
ਸਾਰੀਆਂ ਹੀ ਜਥੇਬੰਦੀਆਂ ਨੇ ਪੰਜਾਬ ਦੀਆਂ ਨੇ ਰਲ ਕੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਚਾਹੇ ਮਜ਼ਦੂਰ ਜਥੇਬੰਦੀਆਂ ਨੇ, ਚਾਹੇ ਵਪਾਰ ਮੰਡਲ ਹੈ, ਚਾਹੇ ਆੜ੍ਹਤੀ ਐਸੋਸੀਏਸ਼ਨ ਹੈ, ਚਾਹੇ ਸਟੂਡੈਂਟ ਆਰਗੇਨਾਈਜੇਸ਼ਨ ਹੈ, ਚਾਹੇ bus operator union, taxi operator union, ਸਾਰਿਆਂ ਨੇ ਹੀ ਇਹਦੇ ਵਿੱਚ ਵੱਡਾ ਸਹਿਯੋਗ ਦਿੱਤਾ। ਸਫਲਤਾਪੂਰਵਕ ਬੰਦ ਹੈ ਔਰ ਇਹ ਰੋਹ ਜਿਹੜਾ ਲੋਕਾਂ ਦੇ ਵਿੱਚ ਭਾਰਤ ਸਰਕਾਰ ਪ੍ਰਤੀ ਔਰ ਪੰਜਾਬ ਸਰਕਾਰ ਪ੍ਰਤੀ ਇਹ ਖੁੱਲ੍ਹ ਕੇ ਸੜਕਾਂ ਤੇ ਆਇਆ। ਅੱਜ ਆਮ ਲੋਕ ਵੀ ਸੜਕਾਂ ਤੇ ਨਿਕਲ ਕੇ ਆਏ ਆ। ਸੋ ਇਹ ਸਰਕਾਰ ਨੂੰ ਹੁਣ ਚਾਹੀਦਾ ਕਿ ਤੁਰੰਤ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਦੀਆਂ ਮੰਗਾਂ ਦਾ ਤੁਰੰਤ ਹੱਲ ਕਰੇ।
ਸਰ, ਅੱਜ ਧਰਨਾ ਕਿੰਨੀ ਜਗ੍ਹਾ ਦੇ ਉੱਪਰ ਲੱਗਾ ਗਿਆ ਹੈ?
ਅੱਜ ਲਗਭਗ ਜੋ ਪੰਜਾਬ ਦੇ ਵਿੱਚ ਮੈਂ ਲਾਉਣਾ ਹੈ ਤੇ ਪੰਜਾਬ ਦੇ ਵਿੱਚ ਚਾਰ ਸੌ ਤੋਂ ਪੰਜ ਸੌ ਜਗ੍ਹਾ ਇਹ ਲਗਭਗ ਧਰਨੇ ਪ੍ਰਦਰਸ਼ਨ ਚੱਲ ਰਹੇ। ਲੋਕਲ ਪਿੰਡਾਂ ਦੀਆਂ ਸੜਕਾਂ ਦੇ ਵੀ ਧਰਨੇ ਲੋਕ ਨਿਕਲ ਕੇ ਆਏ ਨੇ, ਜਿਹੜੇ ਜਥੇਬੰਦੀਆਂ ਦੇ ਨਾਲ ਨਹੀਂ ਵੀ ਅਟੈਚ ਹੈਗੇ ਉਹ ਵੀ ਨਿਕਲ ਕੇ ਆਏ ਨੇ। ਇਹਦਾ ਮਤਲਬ ਹੈ ਕਿ ਇਹ ਜਨ ਅੰਦੋਲਨ ਅੱਜ ਬਣ ਗਿਆ ਪੰਜਾਬ ਦਾ ਔਰ ਪੂਰੇ ਪੰਜਾਬ ਦੇ ਵਿੱਚ ਪੂਰਨ ਬੰਦ ਜਿਹੜਾ ਉਹਨੂੰ ਸਮਰਥਨ ਮਿਲਿਆ।
ਸਰ, ਅਗਲੀ ਰਣਨੀਤੀ ਕੀ ਆਪਣੀ ਜੇ?
ਅਗਲੀ ਰਣਨੀਤੀ ਸਾਰੀਆਂ ਜਥੇਬੰਦੀਆਂ ਹੁਣ ਰਲ ਕੇ ਬੈਠਾਂਗੇ, ਬੈਠ ਕੇ ਤੈਅ ਕਰਾਂਗੇ ਕਿ ਦਿੱਲੀ ਦੇ ਉੱਪਰ ਪ੍ਰੈਸ਼ਰ ਬਣਾਉਣ ਲਈ, ਬਾਕੀ ਸਟੇਟਾਂ ਵੱਲੋਂ ਪ੍ਰੈਸ਼ਰ ਬਿਲਡਅਪ ਕਰਨ ਲਈ ਬਾਕੀ ਸਟੇਟਾਂ ਤੋਂ ਜਥੇ ਤੋਰ ਕੇ ਦਿੱਲੀ ਦਾ ਘਿਰਾਓ ਜਿਹੜਾ ਘੇਰਾਬੰਦੀ ਆ ਉਹ ਵਧਾਈਏ ਤਾਂ ਸਰਕਾਰ ਮੰਨੇਗੀ। ਸੋ ਇਧਰ ਨੂੰ ਰਣਨੀਤੀ ਬੈਠ ਕੇ ਤੈਅ ਕਰਾਂਗੇ।
ਭਾਜੀ, ਪਿਛਲੇ ਕਿਸਾਨ ਅੰਦੋਲਨ ਦੇ ਵਿੱਚ।
ਸਾਥੀ ਜਿਹੜੇ ਆ ਉਹ ਵਾਪਸ ਆਉਂਦੇ ਆ, ਉਹ ਪ੍ਰਤੀਕ ਆਪਣੇ ਆਪ ਦੇ ਵਿੱਚ ਆ। ਨਾ ਕਹਿ ਵੀ ਸੌ ਮਰਜੀਵੜੇ ਸਰ ਸਕਦਾ, ਪਰ ਉਹ ਦੱਸ ਦੇਣਾ ਚਾਹੁੰਦੇ ਆ ਕਿ ਇੱਕ ਯੁੱਧ ਆ ਇਹ ਇਹ ਯੁੱਧ ਪੰਜਾਬ ਦੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ, ਮਜ਼ਦੂਰ ਲੋਕਾਂ ਨੂੰ, ਕਿਸਾਨਦਾਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਭਾਵ ਕਿ ਹਰ ਮਿਹਨਤ ਕਰਨ ਵਾਲੇ ਸਾਥੀਆਂ ਨੂੰ ਇਹ ਯੁੱਧ ਲੜਨਾ ਪਊਗਾ। ਉਹ ਜੱਦ ਯੁੱਧ ਦਾ ਸਿੰਬਲ ਰੂਪ ਆ, ਚਿੰਨ੍ਹ ਰੂਪ ਆ, ਜਿਹੜਾ ਦਿਖਾ ਰਿਹਾ ਕਿਸਾਨ ਮਜ਼ਦੂਰ ਮੋਰਚਾ। ਜਦੋਂ ਪੰਧੇਰ ਹੁਣੀ ਗੱਲ ਕਰਦੇ ਆ, ਲੋਕ ਦੇਖਦੇ ਆ, ਸੁਣਦੇ ਆ। ਜਦੋਂ ਡੱਲੇਵਾਲ ਗੱਲ ਕਰਦਾ ਤੇ ਸਾਡੇ ਮਨਾਂ ਦੇ ਅੰਦਰ ਇੱਕ ਚੀਜ਼ ਉੱਠਦੀ ਆ, ਇਹੋ ਜਿਹੇ ਹਾਕਮਾਂ ਨੂੰ ਚੁੱਲ੍ਹੇ ਡਾਹੁਣਾ ਆ ਜਿਹੜਾ ਉਸ ਦੇਸ਼ ਦੇ ਕਿਰਤੀਆਂ ਕਿਸਾਨਾਂ ਦੀ ਗੱਲ ਨਾ ਸੁਣਨ, ਉਹ ਹਾਕਮਾਂ ਤੋਂ ਕੀ ਲੈਣਾ ਆ। ਪਰ ਦੋਸਤੋ, ਉਹਨਾਂ ਦਾ ਐਡਾ ਜੰਜਾਲ ਲਿਖਿਆ ਹੋਇਆ ਆ ਹਾਕਮਾਂ ਨੇ, ਐਡੇ ਉਹ ਜਾਦੂਗਰੀ ਜਾਣਦੇ ਆ ਕਿ ਵੋਟਾਂ ਆਉਂਦੀਆਂ ਸੱਠ ਸੱਤਰ ਪਰਸੈਂਟ ਅੱਸੀ ਪਰਸੈਂਟ ਲੋਕ ਭੱਜ ਕੇ ਜਾਂਦੇ ਅਸੀਂ ਵੋਟਾਂ ਪਾਉਣ ਲਈ, ਸ਼ਾਇਦ ਸਾਡੀ ਕਿਸਮਤ ਦੇ ਬਾਦਸ਼ਾਹ ਨਿਕਲ ਕੇ ਆਉਣ ਲੱਗੇ ਆ। ਪਰ ਅੱਜ ਤੱਕ ਇਹੀ ਦੇਖਿਆ ਗਿਆ, ਉਹ ਕਿਸਮਤ ਦੇ ਬਾਦਸ਼ਾਹ ਨਹੀਂ ਨਿਕਲੇ, ਸਗੋਂ ਗਿਰਝਾਂ ਨਿਕਲ ਕੇ ਆ ਗਈਆਂ ਬਾਦਸ਼ਾਹ ਦਾ ਲਿਬਾਸ ਪਾ ਕੇ। ਤੇ ਅੱਜ ਸੈਂਟਰ ਦੀ ਹਕੂਮਤ, ਜਿਵੇਂ ਰਾਏ ਜੀ ਨੇ ਦੱਸਿਆ, ਚਾਰ ਮੀਟਿੰਗਾਂ ਹੋਈਆਂ ਸਰਕਾਰ ਬਣਨ ਤੋਂ ਪਹਿਲਾਂ। ਜਦੋਂ ਇਹ ਸਰਕਾਰ ਬਣਾਉਣ ਵਾਸਤੇ ਭਾਜਪਾ ਕਾਮਯਾਬ ਹੋ ਗਈ ਤੇ ਇੱਕ ਵੀ ਮੀਟਿੰਗ ਨਾ ਹੋਣੀ, ਇਹ ਦੱਸ ਰਿਹਾ ਕਿ ਹਾਕਮ ਸਾਡੇ ਬਾਰੇ, ਇਹ ਕਿਰਤੀ ਲੋਕਾਂ ਬਾਰੇ ਕੀ ਸੋਚ ਰਿਹਾ। ਤੁਸੀਂ ਮੰਗਦੇ ਹੋ ਰੁਜ਼ਗਾਰ, ਤੁਸੀਂ ਮੰਗਦੇ ਹੋ ਕਿਸਾਨੀ ਬਚੇ, ਤੁਸੀਂ ਮੰਗਦੇ ਹੋ ਜ਼ਮੀਨਾਂ ਬਚਣ, ਤੁਸੀਂ ਮੰਗਦੇ ਹੋ ਇੱਥੋਂ ਦਾ ਪਾਣੀ ਬਚੇ, ਤੁਸੀਂ।
ਆਪਣੇ ਰਾਏਪੁਰ ਸਾਹਿਬ ਦੱਸ ਕੇ ਗਏ ਆ ਕਿ ਕ੍ਰਿਸ਼ੀ ਜਿਹੜੀ ਆ, ਲੋਕਡਾਊਨ ਹੋਇਆ, ਕਰੋਨਾ ਕਾਲ ਆਇਆ, ਪਰ ਇਹ ਕ੍ਰਿਸ਼ੀ ਜਿਹੜੀ ਆ, ਖੇਤੀਬਾੜੀ ਜਿਹੜੀ ਆ, ਇਹਦੀ ਜੀਡੀਪੀ 'ਚ ਜਿਹੜੀ ਕਮੀ ਨਹੀਂ ਆਈ। ਉਹਨਾਂ ਨੇ ਇੱਥੇ ਕਬਜ਼ਾ ਕਰਨ ਲਈ ਇੱਕ ਬੜਾ ਵੱਡਾ ਜਾਲ ਵਿਛਾਇਆ, ਕਿਉਂਕਿ ਇਹ ਸਰਕਾਰ ਨੂੰ ਇਲੈਕਸ਼ਨ ਜਿਹੜੀ ਆ ਇਹ ਕਾਰਪੋਰੇਟ ਘਰਾਣੇ ਹੀ ਲੜਾਉਂਦੇ ਆ, ਕਿਉਂਕਿ ਪੈਸਾ ਉਹ ਖਰਚਦੇ ਆ, ਇਹ ਸਰਕਾਰਾਂ ਬਣਾਉਂਦੇ ਆ ਔਰ ਉਹਨਾਂ ਦੀਆਂ ਨੀਤੀਆਂ ਦੇ ਨਾਲ ਹੀ ਸਰਕਾਰਾਂ ਚੱਲਣ ਡਈਆਂ। ਆਪ ਤਾਂ ਇਹਨਾਂ ਨੂੰ ਪ- ਇਹ ਪੜ੍ਹੇ ਲਿਖੇ ਵੀ ਹੈ ਨਹੀਂ। ਜੇ ਪੜ੍ਹੇ ਲਿਖੇ ਹੁੰਦੇ ਤਾਂ ਕੁਛ ਇਹ ਦੇਸ਼ ਦਾ ਸਵਾਰਦੇ, ਦੇਸ਼ ਦੇ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਚੁਣ ਕੇ ਉੱਥੇ ਭੇਜਿਆ, ਇਹ ਉਹਨਾਂ ਦੀ ਗੱਲ ਸੁਣਦੇ, ਗੱਲ ਸੁਣਨ ਨੂੰ ਤਿਆਰ ਨਹੀਂ, ਗੱਲ ਮੰਨਣ ਨੂੰ ਤਿਆਰ ਨਹੀਂ। ਸੋ ਮੈਂ ਸਾਥ ਦਊਗੀ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਮੁੱਠ ਹੋ ਕੇ, ਇੱਕ ਮੁੱਠ ਹੋ ਕੇ ਸਰਕਾਰ ਦੀਆਂ ਇੱਕ ਵਾਰੀ ਚੀਕਾਂ ਕਢਾ ਦਿਓ। ਡੱਲੇਵਾਲ ਸਾਹਿਬ ਬੈਠੇ ਨੇ ਇੰਨੇ ਦਿਨਾਂ ਤੋਂ ਮਰਨ ਵਰਤ ਤੇ ਸਰਕਾਰ ਦਾ।
ਹੁਣ ਇੱਕ ਦੋ ਬੇਨਤੀ ਹੈ ਕਿ ਸੁਸਤ ਨਾ ਪਿਆ ਕਰੋ।
ਉਹ ਇੱਕ ਖੇਤ ਦੇ ਮਗਰ ਪੰਦਰਾਂ ਵੀਹ ਕੱਟੇ ਇਹਨਾਂ ਨੂੰ ਵੈਸੇ ਹੀ ਭੇਟਾ ਦੇ ਦੇਵੇ ਤੇ ਜਿਹੜਾ ਹਾਲੇ ਤੇ ਜ਼ਮੀਨ ਪਾਉਂਦਾ ਉਹਨੂੰ ਬਚਦਾ ਕੀ ਹੈ ਜੀ?
ਉਹ ਦੱਸ ਦਿਓ ਮੈਨੂੰ ਕੀ ਬਚਦਾ? ਉਹਨੂੰ ਪੰਜ ਸੱਤ ਦਸ ਹਜ਼ਾਰ ਰੁਪਇਆ ਸਾਲ ਦਾ ਬਚਦਾ ਖੇਤ ਮਗਰ, ਤੇ ਉਹ ਲੈ ਗਿਆ ਝੋਨੇ ਦੇ ਨਾਲ ਹੀ। ਤਾਂ ਹਜੇ ਸੁੱਖ ਨਾਲ ਕਣਕ ਖੜੀ ਆ ਮੋਹਰੇ ਆਪਣੀ, ਤੇ ਕਣਕ ਦੇ ਵਿੱਚ ਕੀ ਹੋਊਗਾ? ਉਹਦੀ ਕਸੂਰਵਾਰ ਇੱਕ ਸੌ ਇੱਕ ਪਰਸੈਂਟ ਪੰਜਾਬ ਸਰਕਾਰ। ਪੰਜਾਬ ਸਰਕਾਰ ਨੇ ਜੋ ਕੁਛ ਕੀਤਾ ਸਾਡੇ ਪੰਜਾਬ ਤੇ ਰਾਜ ਕਰਨ ਲਈ, ਜਿੰਨਾ ਝੂਠ ਬੋਲਿਆ, ਝੂਠ ਬੋਲ ਕੇ ਰਾਜ ਤਖਤ ਤੇ ਬਹਿ ਕੇ ਜਿਹੜਾ ਕੰਮ ਕਰਨਾ ਸੀ ਉਹ ਕੀਤਾ ਨਹੀਂ। ਸਟੇਜਾਂ ਤੇ ਆਣ ਕੇ ਚੁਟਕਲੇ ਸੁਣਾ ਤੇ ਗੱਲਾਂ ਸੁਣਾਤੀਆਂ, ਗੱਲਾਂ ਸੁਣਾ ਕੇ ਚਲੇ ਗਏ, ਲੋਕਾਂ ਨੂੰ ਖੁਸ਼ ਕਰਕੇ ਵੋਟਾਂ ਲੈ ਗਏ। ਦੇਖੋ, ਜਿੱਥੇ ਸੈਂਟਰ ਸਰਕਾਰ ਕਸੂਰਵਾਰ ਆ, ਉੱਥੇ ਪੰਜਾਬ ਸਰਕਾਰ ਜੋ ਕਿਸਾਨਾਂ ਨਾਲ ਧੱਕਾ ਕਰ ਰਹੀ ਆ ਉਹ ਅੱਜ ਤੱਕ ਨਹੀਂ ਕਦੀ ਹੋਇਆ। ਲੇਕਿਨ ਸੈਂਟਰ ਸਰਕਾਰ ਨੂੰ ਜੂੰ ਨਹੀਂ ਸਰਕ ਰਹੀ ਉਹਨਾਂ ਨੂੰ ਕਿ ਜਿਹੜਾ ਕਿਸਾਨ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਜਿਹੜਾ ਅੰਨ ਪੈਦਾ ਕਰਕੇ ਸਾਰੇ ਦੇਸ਼ ਦਾ ਢਿੱਡ ਭਰਦਾ ਆ, ਉਹਦੀ ਗੱਲ ਸੁਣਨ ਨੂੰ ਤਿਆਰ ਨਹੀਂ। ਜੇ ਤੁਸੀਂ ਉਸ ਬੰਦੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਜਿਹੜਾ ਬੰਦਾ ਦਿਨ ਰਾਤ ਟੁੱਟ ਟੁੱਟ ਮਰਦਾ ਆ, ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਮੈਨੂੰ ਬਚਣਾ ਕੀ ਆ, ਇਹ ਚੋਂ ਫਸਲ ਪੱਕੀ ਹੁੰਦੀ ਆ, ਮੀਂਹ ਪੈ ਜਾਂਦਾ, ਐੜ ਪੈ ਜਾਂਦੀ ਆ, ਉਹ ਫੇਰ ਵੀ ਰੱਬ ਦਾ ਸ਼ੁਕਰ ਕਰਦਾ ਵੀ ਠੀਕ ਆ ਪ੍ਰਮਾਤਮਾ, ਜੋ ਤੇਰਾ ਸ਼ੁਕਰ ਆ, ਜੋ ਤੂੰ ਦੇਤਾ ਮੈਨੂੰ, ਮੈਂ ਉਹ 'ਚ ਹੀ ਖੁਸ਼ ਆ। ਉਹ ਜਿਹੜਾ ਦਿੱਤਾ ਉਹ ਤਾਂ ਵੇਚ ਲੈਣ ਦਿਓ, ਉਹ ਵੀ ਨਹੀਂ ਵੇਚਣ ਦਿੰਦੇ। ਮੈਂ ਤੁਹਾਡਾ ਸਾਰੇ ਹੀ ਕਿਸਾਨ ਯੂਨੀਅਨ ਦਾ, ਸਤਨਾਮ ਸਿੰਘ ਜੀ ਸਾਹਨੀ ਸਾਹਿਬ, ਮਨਜੀਤ ਸਿੰਘ ਜੀ ਰਾਏ, ਉਹ ਬੋਲ ਕੇ ਗਏ ਨੇ ਸਟੇਜ ਤੇ, ਤੁਸੀਂ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ।
ਕਿਸਾਨੀ ਦੇ ਹੱਕ 'ਚ ਪੂਰੇ ਪੰਜਾਬ 'ਚ ਲਗਾਏ ਜਾ ਰਹੇ ਰੋਸ ਧਰਨੇ ਤੇ ਅੱਜ ਇੱਥੇ ਫਗਵਾੜੇ ਪਹੁੰਚੇ ਹੋਏ ਸਾਡੇ ਇੱਥੇ ਕਿਸਾਨ ਭਰਾ, ਰਾਜਸੀ, ਧਾਰਮਿਕ, ਸਮਾਜਿਕ ਜਥੇਬੰਦੀਆਂ ਦੇ ਸਾਰੇ ਆਗੂ ਸਾਹਿਬਾਨ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਇਹ ਗੱਲ ਐਵੇਂ ਨਹੀਂ ਹੈਗੀ। ਜਦੋਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਹੋਇਆ ਤਾਂ ਉਹਨਾਂ ਨੇ ਜਿਹੜੀ ਗੱਲ ਸੀ, ਦਸਾਂ ਗੁਰੂਆਂ ਸਾਹਿਬਾਨਾਂ ਨੇ ਸਾਨੂੰ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ। ਅੱਜ ਪੰਜਾਬ ਇੱਕ ਵਾਰ ਫੇਰ ਜ਼ੁਲਮ ਦੇ ਖਿਲਾਫ ਲੜ ਰਿਹਾ। ਜ਼ੁਲਮ ਅੱਜ ਜੋ ਕਿਸਾਨਾਂ ਨਾਲ ਧੱਕਾ ਹੋ ਰਿਹਾ ਪੂਰੇ ਹਿੰਦੁਸਤਾਨ 'ਚ, ਪੰਜਾਬ ਮੋਹਰੀ ਹੋ ਕੇ ਇਹਦੀ ਅਗਵਾਈ ਕਰ ਰਿਹਾ। ਅੱਜ ਪਹਿਲਾਂ ਤਾਂ ਸਾਰੇ ਪੰਜਾਬ ਦੇ ਪੂਰੇ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਜਿਸ ਤਰ੍ਹਾਂ ਦਾ ਬੰਦ, ਕਿ ਅੱਜ ਤਕਰੀਬਨ ਸਾਰੀਆਂ ਦੁਕਾਨਾਂ ਬੰਦ ਆ, ਸਾਰੇ ਰੋਡ ਬੰਦ ਆ, ਅੱਜ ਲੋਕ ਆਪਣੇ ਆਪ ਹੀ ਕਿਸਾਨਾਂ ਦੇ ਹੱਕ 'ਚ ਆਏ ਆ, ਕਿਉਂਕਿ ਅਗਰ ਕਿਸਾਨ ਵੀਰ ਆਦਾ ਪਰਿਵਾਰ ਆਪਣੇ ਪਾਲਦਾ ਤਾਂ ਸਮਝ ਲਓ ਕਿ ਅੱਜ ਉਹ ਕਿਸਾਨ ਸਾਰੇ ਹਿੰਦੁਸਤਾਨ ਦਾ ਢਿੱਡ ਭਰ ਰਿਹਾ। ਉੱਨੀ ਸੌ ਸੱਠ 'ਚ ਜਿਸ ਵੇਲੇ ਸਾਡੇ ਸਰਕਾਰਾਂ ਦੂਸਰੇ।
ਸਾਡੇ ਸਾਰਿਆਂ ਦੀ ਜੰਗ ਹੈ। ਇਹ ਕਾਰਪੋਰੇਟ ਘਰਾਣੇ ਜਿਹੜੇ ਨੇ ਅੱਜ ਸਰਕਾਰਾਂ ਦੇ ਰਾਹੀਂ ਦਬਾਅ ਪਾ ਰਹੇ ਨੇ। ਯਾਦ ਕਰਿਓ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਖੇਤਾਂ ਦੇ ਮਾਲਕ ਬਣਾਇਆ ਸੀ। ਅੱਜ ਸਾਨੂੰ ਫਿਰ ਮਜ਼ਦੂਰ ਬਣਾਉਣ ਵਾਲੇ ਪਾਸੇ ਤੇ ਜਿਹੜਾ, ਕਿਉਂਕਿ ਸਾਰੇ ਇੱਕ ਦੂਜੇ ਜੁੜੇ ਹੋਏ ਨੇ। ਜੇ ਕਿਸਾਨ ਕੋਲ ਪੈਸੇ ਹੋਣਗੇ ਤੇ ਬਾਜ਼ਾਰ ਵਿੱਚ ਆਵੇਗਾ ਨਾ, ਜਿਵੇਂ ਗੱਲ ਇੱਥੋਂ ਬੁਲਾਰੇ ਕਰਕੇ ਗਏ ਨੇ, ਆੜ੍ਹਤੀਏ ਕੋਲ ਵੀ ਤਾਂ ਆਵੇਗਾ। ਸਾਰਾ ਸਿਸਟਮ ਆਪਸ ਜੁੜਿਆ ਪਿਆ ਹੈ। ਕੱਲਾ ਪੰਜਾਬ ਨਹੀਂ, ਆਪਾਂ ਸਾਰੇ ਪੜ੍ਹੇ ਲਿਖੇ ਆ, ਜਦੋਂ ਪੜ੍ਹਾਈਆਂ ਕੀਤੀਆਂ ਜਾਂਦੀਆਂ ਸਨ, ਇਕਨੋਮਿਕਸ ਦੀ ਗੱਲ ਕੀਤੀ ਜਾਂਦੀ ਸੀ, ਉਹਦੇ ਵਿੱਚ ਪ੍ਰਧਾਨ ਜਿਹੜਾ ਨਾ ਭਾਰਤ ਨੂੰ ਖੇਤੀ ਪ੍ਰਧਾਨ ਸੂਬਾ ਕਿਹਾ ਗਿਆ। ਖੇਤੀ ਪ੍ਰਧਾਨ ਸੂਬਾ ਪੂਰਾ ਭਾਰਤ ਹੀ ਹੈ ਤੇ ਪੰਜਾਬ ਦੇ ਜਿਹੜੇ ਉੱਤੇ ਤੇ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ ਹੀ ਹੈ। ਸੋ ਦਾਤਾ ਜੀ ਕਿਰਪਾ ਕਰਨ, ਇਹਨਾਂ ਅੰਦੋਲਨਾਂ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਸਹਿਯੋਗ ਕਰੀਏ, ਸੱਚੇ ਸਾਹਿਬ ਦੀ ਰਹਿਮਤ ਪ੍ਰਾਪਤ ਹੋਵੇ।
ਤੇ ਇਸ ਧਰਨੇ ਵਿੱਚ ਆਏ ਹੋਏ ਮੇਰੇ ਸੀਨੀਅਰ ਕਲਾਂ ਕਿਸਾਨ ਲੀਡਰ, ਕਿਸਾਨ ਭਰਾਵੋ, ਭੈਣੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ, ਹਿੰਦੁਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਉਹਨਾਂ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਪਰ ਅੱਜ ਆਪਾਂ ਕੀ ਦੇਖਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਨਾ ਤਾਂ ਜੈ ਜਵਾਨ ਖੁਸ਼ ਹੈ ਤੇ ਨਾ ਹੀ ਜੈ ਕਿਸਾਨ ਖੁਸ਼ ਹੈ। ਸਭ ਤੋਂ ਪਹਿਲਾਂ ਸਾਡਾ ਇਹ ਮੰਨਣਾ ਹੈ ਕਿ ਇਹ ਨਾਅਰਾ ਜਿਹੜਾ ਹੈ, ਇਹ ਜੈ ਕਿਸਾਨ ਤੇ ਜੈ ਜਵਾਨ ਹੋਣਾ ਚਾਹੀਦਾ ਹੈ। ਜਿੰਨਾ ਚਿਰ ਤੱਕ ਹਿੰਦੁਸਤਾਨ ਦਾ ਕਿਸਾਨ ਅੰਨ ਪੈਦਾ ਨਹੀਂ ਕਰੇਗਾ ਤੇ ਜਵਾਨ ਅੰਨ ਖਾਏਗਾ, ਤਾਂ ਹੀ ਬਾਰਡਰਾਂ ਦੀ ਰੱਖਿਆ ਕਰੇਗਾ। ਇਸ ਕਰਕੇ ਸਭ ਤੋਂ ਪਹਿਲੀ ਜਿਹੜੀ ਹੈ ਉਹ ਜੈ ਕਿਸਾਨ ਨੂੰ ਮਿਲਣੀ ਚਾਹੀਦੀ ਹੈ। ਹਿੰਦੁਸਤਾਨ ਗੌਰਮੈਂਟ ਨੇ ਕਿਸਾਨਾਂ ਦੀ ਜੋ ਐਮਐਸਪੀ ਦੀ ਡਿਮਾਂਡ ਸੀ ਉਹ ਨਹੀਂ ਮੰਨੀ। ਐਮਐਸਪੀ ਜਿਹੜੀ ਹੈ ਉਹ ਲੀਗਲੀ ਮਿਲਣੀ ਚਾਹੀਦੀ ਹੈ, ਸੰਵਿਧਾਨਿਕ ਤੌਰ ਤੇ ਮਿਲਣੀ ਚਾਹੀਦੀ ਹੈ। ਉਸ ਤੋਂ ਇਲਾਵਾ ਜਿਹੜੀਆਂ ਬਾਕੀ ਫਸਲਾਂ ਨੇ, ਚੌਵੀ ਪੱਚੀ ਫਸਲਾਂ ਤੇ ਵੀ ਐਮਐਸਪੀ ਮਿਲਣੀ ਚਾਹੀਦੀ ਹੈ। ਕਿਸੇ ਦਾ ਦੋਸਤੋ ਜੀ ਨਹੀਂ ਕਰਦਾ ਆਪਣਾ ਘਰ ਦਾ ਟਾਈਮ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ ਇੱਥੇ ਸੜਕਾਂ ਤੇ ਆ ਕੇ ਬੈਠੇ, ਧੁੱਪ ਦੇ ਵਿੱਚ, ਕੜਕਦੀ ਬਿਜਲੀ ਵਿੱਚ, ਬਾਰਿਸ਼ ਦੇ ਵਿੱਚ। ਹਿੰਦੁਸਤਾਨ ਦਾ ਜੋ ਕਿਸਾਨ ਹੈ, ਅਗਰ ਉਹ ਧਰਨੇ ਲਾ ਰਿਹਾ ਹੈ ਤਾਂ ਹਿੰਦੁਸਤਾਨ ਦੀ ਸਾਰੀ ਪਬਲਿਕ ਵਾਸਤੇ ਲਾ ਰਿਹਾ ਹੈ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਇਹ ਇਕੱਲਾ ਧਰਨਾ ਨਹੀਂ ਹੈ, ਇਹ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦਾ ਧਰਨਾ ਹੈ। ਸਾਨੂੰ ਸਾਰਿਆਂ ਕਿਸਾਨੀ ਜਥੇਬੰਦੀਆਂ ਨੂੰ ਇੱਕ ਮੁੱਠ ਹੋਣਾ ਚਾਹੀਦਾ ਹੈ। ਇੱਕ ਮੁੱਠ ਹੋ ਕੇ ਹੀ ਆਪਾਂ ਗਵਰਨਮੈਂਟ ਨਾਲ ਟਾਕਰਾ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਪਹਿਲੇ ਕਿਸਾਨਾਂ ਦੀ ਜਥੇਬੰਦੀਆਂ ਦਾ ਇਕੱਠ ਸੀ, ਸਾਨੂੰ ਪੈਰਾਮਿਲਟਰੀ ਫੋਰਸ ਦੀ ਰਿਟਾਇਰਡ ਜਵਾਨਾਂ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਸੀ, ਪਰ ਹੁਣ ਕੁਝ ਮਹਿਸੂਸ ਹੋਇਆ ਹੈ ਕਿ ਕਿਸਾਨਾਂ ਦੀ ਗੱਠਬੰਦੀ ਜੋ ਹੈ ਉਹ ਪੂਰੀ ਚੰਗੀ ਤਰ੍ਹਾਂ ਨਹੀਂ ਹੈ। ਮੈਂ ਆਪਣੀ ਪੈਰਾਮਿਲਟਰੀ ਫੋਰਸ ਦੇ ਰਿਟਾਇਰਡ ਜਵਾਨਾਂ ਵੱਲੋਂ, ਉਹਨਾਂ ਦੇ ਪਰਿਵਾਰਾਂ ਵੱਲੋਂ ਸਾਰੇ ਹਿੰਦੁਸਤਾਨ ਦੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਇੱਕ ਮੁੱਠ ਹੋ ਕੇ ਸੈਂਟਰ ਗਵਰਨਮੈਂਟ ਨਾਲ ਟਾਕਰਾ ਕਰੀਏ।